ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਇੰਡੀਆ ਵਿੱਚ ਰਹਿੰਦੇ ਜਿੰਨੇ ਵੀ ਦੋਸਤੋ, ਦੁਸਹਿਰੇ ਨੂੰ ਮੁੱਖ ਰੱਖਦੇ ਹੋਏ ਕੱਲ੍ਹ ਨੂੰ ਨਰਾਤੇ ਸਟਾਰਟ ਨੇ। ਸਭ ਨੂੰ ਨਰਾਤਿਆਂ ਦੀਆਂ ਸ਼ੁਭ ਕਾਮਨਾਵਾਂ, ਜਿਹੜੀਆਂ ਕਿ ਮੰਦਰਾਂ ਵਿੱਚ ਜਾ ਕੇ ਤੁਸੀਂ ਮਾਤਾ ਦੇ ਮੰਦਰਾਂ ਵਿੱਚ ਮਾਤਾ ਦੀ ਪੂਜਾ ਕਰਦੇ ਹੋ ਅਤੇ ਘਰਾਂ ਵਿੱਚ ਬੱਚੇ ਸਾਂਝੀ ਲਾ ਕੇ ਉਹਨੂੰ ਕਿਵੇਂ ਮੱਥਾ ਟੇਕਦੇ ਨੇ, ਕਿਵੇਂ ਸਾਂਝੀ ਲੱਗਦੀ ਹੈ, ਕੁੜੀਆਂ ਕਤਰੀਆਂ ਇਕੱਠੀਆਂ ਹੋ ਕੇ ਕਿਵੇਂ ਉਹਦੀ ਪੂਜਾ ਕਰਦੀਆਂ ਨੇ। ਮੈਂ ਇਹ ਅੱਜ ਸਟੋਰੀ ਲੈ ਕੇ ਸਾਂਝੀ ਦੀ ਤੁਹਾਡੇ ਸਾਹਮਣੇ ਆਇਆ। ਲਓ, ਇੱਕ ਇਹ ਪੁਰਾਣਾ ਤਿਉਹਾਰ ਆ ਸਾਡਾ, ਜਿਹੜਾ ਕਿ ਅੱਜ ਸਰਾਧ ਉਤਰ ਗਏ ਨੇ। ਅੱਜ ਸਰਾਧਾਂ ਦੀ ਮੌਜ ਸੀ, ਕੱਲ੍ਹ ਨੂੰ ਇੱਕ ਨਰਾਤਾ ਹੈ। ਜਿਹੜਾ ਅੱਜ ਦਾ ਦਿਨ ਹੈ, ਬੜਾ ਮਹੱਤਵਪੂਰਨ ਦਿਨ ਹੁੰਦਾ ਹੈ, ਕਿਉਂਕਿ ਜਦੋਂ ਅੱਸੂ ਚੜ੍ਹ ਜਾਂਦਾ ਹੈ ਤਾਂ ਕੁਛ ਤਾਂ ਦਿਨ ਠੰਡੇ ਆ ਜਾਂਦੇ ਨੇ, ਉਦੋਂ ਹਰੇਕ ਦਾ ਤਿਉਹਾਰ ਦੀ ਸ਼ੁਰੂਆਤ ਹੋ ਜਾਂਦੀ ਹੈ ਅੱਸੂ ਦੇ ਵਿੱਚ। ਅੱਸੂ ਦੇ ਵਿੱਚ ਪਹਿਲਾਂ ਸਰਾਧ ਆਉਂਦੇ ਨੇ, ਫਿਰ ਨਰਾਤੇ, ਫਿਰ ਦੁਸਹਿਰਾ, ਫਿਰ ਦੀਵਾਲੀ, ਕਰੂਏ ਚੱਕਰੀਆਂ ਆਦਿ। ਤਾਂ ਜੋ ਇਹਦੇ ਵਿੱਚ ਗੱਲ ਕਰਨ ਲੱਗਿਆ, ਅੱਜ ਜਿਹੜੀ ਸਾਂਝੀ ਲਾਈ ਜਾਂਦੀ ਹੈ, ਕੁੜੀਆਂ ਕਤਰੀਆਂ ਇਕੱਠੀਆਂ ਹੋ ਕੇ, ਉਹ ਅੱਜ ਦਾ ਦਿਨ ਸਾਲ ਮਗਰੋਂ ਮਸਾਂ ਆਉਂਦਾ ਹੈ ਉਹਨਾਂ ਨੂੰ ਇਕੱਠੇ ਹੋਣ ਦਾ, ਜਿਹੜਾ ਕਿ ਸਾਂਝੀ ਇੱਕ ਮਿੱਟੀ ਦੀਆਂ ਟਿੱਕੀਆਂ ਬਣਾ ਕੇ, ਮਿੱਟੀ ਦੀਆਂ ਟਿੱਕੀਆਂ ਬਣਾ ਕੇ ਉਹਨੂੰ ਚਿੱਟੀ ਕਲੀ ਨਾਲ ਰੰਗ ਕੇ ਇੱਕ ਮੂੰਹ ਬਣਾਇਆ ਜਾਂਦਾ ਹੈ ਮਾਤਾ ਦਾ, ਹੱਥ ਪੈਰ ਬਣਾ ਕੇ ਕੰਧ ਤੇ ਕਲੀ ਫੇਰ ਕੇ ਉਹਨੂੰ ਗੋਹਾ ਲਿਆ ਕੇ, ਜਿਹੜਾ ਕਿ ਗਾਵਾਂ ਦਾ, ਉਹਦੇ ਵਿੱਚ ਟਿੱਕੀਆਂ ਲਾ ਕੇ, ਅਤੇ ਸੰਧੂਰ ਹੋਵੇ ਚਾਹੇ ਲਾਲ ਰੰਗ ਹੋਵੇ, ਟਿੱਕੀਆਂ ਚਿੱਟੇ ਅਤੇ ਲਾਲ ਰੰਗ ਨਾਲ ਰੰਗ ਕੇ ਬੜੇ ਸ਼ੌਂਕ ਨਾਲ ਸਾਂਝੀ ਅਤੇ ਨਾਲ ਇੱਕ ਬਰੋਟਾ ਲਾਇਆ ਜਾਂਦਾ ਹੈ। ਚੰਦਰਮਾ ਦੀ ਵੀ ਇੱਕ ਲਾਏ ਜਾਂਦੇ ਨੇ ਨਾਲ ਉਹਦੇ, ਤਾਂ ਕਿ ਇੱਕ ਪਾਸੇ ਪੂਜਾ ਕਰਨ ਵਾਸਤੇ ਦੀਪਕ ਜਗਾਉਣ ਖਾਤਰ ਉਹ ਵੀ ਜਗ੍ਹਾ ਬਣਾਈ ਜਾਂਦੀ ਹੈ। ਜਿਹੜੀ ਉਹਦੇ ਪੈਰਾਂ ਵਿੱਚ ਅੱਜ ਦੇ ਦਿਨ ਜੌਂ ਬੀਜੇ ਜਾਂਦੇ ਨੇ, ਜਿਹੜੇ ਕਿ ਹਾੜੀ ਦੀ ਸ਼ੁਰੂਆਤ ਹੁੰਦੀ ਹੈ।
ਅਗਲਾ ਕਹਿੰਦਾ ਜੌਂ ਕਾਹਤੋਂ ਬੀਜੇ ਨੇ, ਵੀ 10 ਦਿਨਾਂ ਦੇ ਵਿੱਚ ਦੁਸਹਿਰੇ ਵਾਲੇ ਦਿਨ ਇਹਨਾਂ ਨੂੰ ਤੇਰਿਆ ਕਿਉਂ ਜਾਂਦਾ ਹੈ? ਉਹ ਮੈਂ ਤੁਹਾਨੂੰ ਦੱਸਦਾ। ਇਹ ਜਿਹੜੇ ਜੌਂ ਬੀਜੇ ਜਾਂਦੇ ਨੇ, ਉਹ ਅੱਜ ਦੇ ਦਿਨ ਜਿਹੜਾ ਕਿ ਅਮਾਵਸ ਵਾਲੇ ਦਿਨ ਜੌਂ ਬੀਜੇ ਜਾਂਦੇ ਨੇ, ਉਹ ਸਾਰੀ ਸਾਲ ਦੀ ਸ਼ੁਰੂਆਤ ਅੱਜ ਦੇ ਦਿਨ ਹੁੰਦੀ ਹੈ ਜੌਂਹਾਂ ਤੋਂ। ਜੇ ਕਿਸੇ ਦੇ ਜੌਂ ਵਧੀਆ ਹੋ ਜਾਣ, ਐਂ ਸਮਝ ਲਓ ਵੀ ਨਾ ਉਹਦੇ ਕੋਈ ਕਦੇ ਬਿਮਾਰੀ ਆਵੇ, ਨਾਲੇ ਉਹਦੀ ਫਸਲ ਚੰਗੀ, ਨਾਲੇ ਘਰ 'ਚ ਕਾਰੋਬਾਰ 'ਚ ਵਾਧਾ, ਜਿਹੜੇ ਜੌਂ ਬੀਜਦੇ ਨੇ। ਅੱਛਾ, ਜਿਹਦੇ ਨਾ ਹੋਣ ਜੌਂ, ਫਿਰ ਉਹ ਨਾ ਉਹਦੇ ਫਸਲ ਚੱਜ ਦੀ ਹੋਵੇ, ਨਾ ਸਾਰਾ ਸਾਲ ਐਈਂ ਲੰਘ ਜਾਂਦਾ ਹੈ। ਇਹ ਤਾਂ ਕਰਕੇ ਸਾਂਝੀ ਨਾਲ ਉਹਦੇ ਥੱਲੇ ਧਰ ਕੇ ਜੌਂ ਬੀਜੇ ਜਾਂਦੇ ਨੇ, ਉਸ ਭਾਂਡਿਆਂ 'ਚ ਪਾ ਕੇ ਜੌਂ ਰੱਖੇ ਜਾਂਦੇ ਨੇ। ਇਹ ਇੱਕ ਕੁੜੀਆਂ ਕਤਰੀਆਂ ਇਕੱਠੀਆਂ ਹੋ ਕੇ ਇਹ ਜਿਹੜਾ ਪੁਰਾਣਾ ਸਾਡਾ ਵਿਰਾਸਤੀ ਹੈ ਸਾਂਝੀ ਦਾ ਤਿਉਹਾਰ, ਸਾਂਝੀ ਲਾ ਕੇ ਇਹਨੂੰ ਜਿਵੇਂ ਪੰਜ ਪੰਜ ਸੱਤ ਸੱਤ ਘਰਾਂ ਚੋਂ ਬੱਚੇ ਇਕੱਠੇ ਹੋ ਕੇ, ਕੁੜੀਆਂ 15 15, 16 16 ਸਾਲ ਦੀਆਂ, 20 20 ਸਾਲ ਦੀਆਂ, ਇਹਨੂੰ 10 ਦਿਨ ਸਾਂਝੀ ਦੀ ਪੂਜਾ ਕਰਦੀਆਂ ਨੇ। ਬੱਚੇ ਗੀਤ ਗਾਉਂਦੇ ਨੇ, ਕੁੜੀਆਂ ਕਤਰੀਆਂ ਇੱਕ ਦੂਜੇ ਨਾਲ ਮੇਲ ਜੋਲ ਰੱਖਦੇ ਨੇ। ਅਤੇ ਆਹ ਖਿੱਲਾਂ ਦਾ ਇਹ ਪ੍ਰਸਾਦ ਵੰਡਦੇ ਨੇ ਆਪ 'ਚ ਲਿਆ ਕੇ। 10 ਦਿਨ ਖਿੱਲਾਂ ਦਾ ਪ੍ਰਸਾਦ ਵੰਡਿਆ ਜਾਂਦਾ ਹੈ ਜਵਾਕਾਂ ਵੱਲੋਂ। ਤਾਂ ਦੂਜੀ ਗੱਲ ਇਹ ਹੈ ਵੀ ਇਹਦੀ ਆਥਣੇ ਦੀਪ ਜ਼ਰੂਰ ਜਗਾਇਆ ਜਾਂਦਾ ਹੈ। ਜਦੋਂ ਦੀਪ ਜਗਾ ਕੇ ਫਿਰ ਸਾਂਝੀ ਦੀ ਇੱਕ ਮਾਤਾ ਦੇ ਤੌਰ ਤੇ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਸਾਡਾ ਵਿਰਾਸਤੀ ਵਿਰਸੇ ਨੇ ਇਹ, ਸਾਡੇ ਪੁਰਾਣੇ ਤਿਉਹਾਰ ਨੇ। ਕੋਈ ਕਹਿੰਦਾ ਜੀ ਇਹ ਔਰੰਗਜ਼ੇਬ ਨੇ ਲਿਆਂਦੇ ਤੇ, ਕੋਈ ਕਹਿੰਦਾ ਜੀ ਅੰਗਰੇਜ਼ਾਂ ਨੇ ਲਿਆਂਦੇ ਤੇ। ਨਹੀਂ, ਇਹ ਪੁਰਾਣੀ ਪਰੰਪਰਾ ਹੈ। ਇਹ ਜਿਹੜਾ ਕਿ ਪੰਜਾਬੀਆਂ ਨੂੰ ਇਕਮੁੱਠ ਹੋਣ ਦਾ ਸੁਨੇਹਾ ਦਿੰਦਾ ਹੈ ਤਿਉਹਾਰ ਨੇ ਜਿਹੜੇ, ਤਾਂ ਕਿ ਜਿਹੜੀਆਂ ਕੁੜੀਆਂ ਕਤਰੀਆਂ ਬੱਚੇ ਅੱਜ ਦੇ ਦਿਨ ਜਾਂ ਨੌ ਨਰਾਤੇ ਇਕੱਠੇ ਰਹਿੰਦੇ ਨੇ। ਜਦੋਂ 10ਵੇਂ ਦਿਨ ਇਹਨੂੰ ਸਾਂਝੀ ਨੂੰ ਲਾਹ ਕੇ ਕੱਲਾ ਬਰੋਟਾ ਰੱਖਿਆ ਜਾਂਦਾ ਹੈ। ਇਹਨੂੰ ਦੁਸਹਿਰੇ ਵਾਲੇ ਦਿਨ ਇੱਕ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰਿਆ ਜਾਂਦਾ ਹੈ। ਜਿਵੇਂ ਕੋਈ ਸੂਆ ਚੱਲਦਾ ਹੋਵੇ ਜਾਂ ਕੋਈ ਨਹਿਰ ਚੱਲਦੀ ਹੋਵੇ, ਉਹਦੇ ਵਿੱਚ ਕੁੜੀਆਂ 10-10, 15-15 ਇਕੱਠੀਆਂ ਹੋ ਕੇ ਗੀਤ ਗਾ ਕੇ ਸਾਂਝੀ ਨੂੰ ਵਿਦਾ ਕਰਕੇ ਆਉਂਦੀਆਂ ਨੇ। ਜਿਵੇਂ ਲਾਉਂਦੀਆਂ ਨੇ ਚਾਵਾਂ ਨਾਲ, ਉਸੇ ਤਰ੍ਹਾਂ ਹੀ ਇਹਨੂੰ ਵਿਦਾ ਕਰਕੇ ਪਾਣੀ 'ਚ ਜਲ ਪ੍ਰਵਾਹ ਕਰਕੇ ਆਉਂਦੀਆਂ ਨੇ। ਕਿਉਂਕਿ ਇਹ ਸਾਡਾ ਪੁਰਾਣੀ ਪੰਜਾਬੀਆਂ ਦਾ ਜਾਂ ਪੂਰੇ ਇੰਡੀਆ ਦਾ ਵਿਰਸਾ ਹੈ। ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਜ਼ਿਆਦਾਤਰ ਪੰਜਾਬੀਆਂ ਨੇ, ਪੰਜਾਬੀ ਬੱਚਿਆਂ ਨੇ, ਕੁੜੀਆਂ ਕਤਰੀਆਂ ਨੇ, ਜਿਹੜੇ ਕਿ ਇਹ ਤਿਉਹਾਰ ਮਨਾਉਂਦੇ ਨੇ, ਕਿਉਂਕਿ ਅੱਸੂ ਦੇ ਵਿੱਚ ਤਿਉਹਾਰ ਸਟਾਰਟ ਹੋ ਜਾਂਦੇ ਨੇ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਅੱਸੂ ਦੇ ਵਿੱਚ ਤਿਉਹਾਰ ਸਟਾਰਟ ਹੋ ਜਾਂਦੇ ਨੇ। ਹੁਣ ਨੌ ਨਰਾਤੇ ਇਹ ਸਾਂਝੀ ਦੀ ਪੂਜਾ ਕਰਨਗੇ ਅਤੇ ਜਦੋਂ 10ਵਾਂ ਦੁਸਹਿਰਾ ਆਊਗਾ, ਦੁਸਹਿਰੇ ਵਾਲੇ ਦਿਨ ਇਹਨੂੰ ਜਲ ਪ੍ਰਵਾਹ ਕੀਤਾ ਜਾਊਗਾ। ਨਾਲੇ ਸਾਂਝੀ ਨੂੰ ਜਲ ਪ੍ਰਵਾਹ ਕੀਤਾ ਜਾਊਗਾ, ਨਾਲੇ ਜਵਾਕ ਬੱਚੇ, ਕੁੜੀਆਂ ਕਤਰੀਆਂ ਫਿਰ ਦੁਸਹਿਰੇ ਵਾਲੇ ਦਿਨ ਪੂਰਾ ਨਾਲੇ ਦੁਸਹਿਰਾ ਦੇਖਦੇ ਨੇ, ਨਾਲੇ ਜਿੱਥੇ ਰਾਵਣ ਨੂੰ ਇੱਕ ਚਾਰ ਵੇਦ ਪੜ੍ਹਿਆ ਹੋਇਆ ਇਨਸਾਨ, ਉਸ ਨੂੰ ਸਾਡੇ ਲੋਕ ਮਾੜਾ ਕਹਿੰਦੇ ਨੇ, ਉਹਨੂੰ ਦਫਨਾਇਆ ਜਾਂਦਾ ਹੈ। ਤਾਂ ਕਿ ਸਾਡੇ ਵਿਰਾਸਤੀ ਜਿਹੜੇ ਇਹੋ ਜਿਹੇ ਤਿਉਹਾਰ ਨੇ, ਉਹਨਾਂ ਨੂੰ ਪੰਜਾਬ ਵਿੱਚ ਮਨਾਉਣਾ ਚਾਹੀਦਾ ਹੈ, ਤਾਂ ਕਿ ਇੱਕ ਦੂਜੇ ਨਾਲ ਸਾਂਝ ਬਣੀ ਰਹੇ, ਕਿਉਂਕਿ ਸਾਂਝ ਬਹੁਤ ਵੱਡੀ ਗੱਲ ਹੈ। ਜੇ ਤਿਉਹਾਰ ਅਸੀਂ ਇਕੱਠੇ ਮਨਾਈਏ, ਜਿਵੇਂ ਤੀਆਂ ਦਾ ਤਿਉਹਾਰ ਆਉਂਦਾ, ਕੁੜੀਆਂ ਕਤਰੀਆਂ ਇਕੱਠੀਆਂ ਹੁੰਦੀਆਂ ਨੇ। ਹੁਣ ਪਹਿਲਾਂ ਵੀ ਤੀ ਹਟ ਗਏ ਤੇ ਕੈਨੇਡਾ ਅਮਰੀਕਾ ਤੋਂ ਆ ਕੇ ਇਹ ਤਿਉਹਾਰ ਜਿਵੇਂ ਸਾਂਝੀ ਦਾ ਹੈ, ਉਹ ਇਹ ਵਿਰਾਸਤੀ ਜਿਹੜੇ ਤਿਉਹਾਰ ਨੇ, ਇਹ ਬਾਲ ਬੱਚੇ ਮਨਾਉਂਦੇ ਨੇ। ਤਾਂ ਕਿ ਸਾਰਿਆਂ ਨੂੰ ਬੇਨਤੀ ਹੈ ਵੀ ਅੱਜ ਸਾਂਝੀ ਦਾ ਤਿਉਹਾਰ ਤੀ, ਇਹਦੇ ਕਰਕੇ ਅੱਜ ਸਾਂਝੀਆਂ ਲੱਗੀਆਂ ਨੇ ਤੇ ਜੌਂ ਵੀ ਬੀਜੇ ਗਏ ਨੇ। ਮੈਂ ਸਭ ਨੂੰ ਬੇਨਤੀ ਕਰਦਾ ਵੀ ਅਸੀਂ ਇਹ ਵੀਡੀਓ ਪਾਉਣ ਲੱਗਿਆ ਕਹਾਣੀ, ਤੁਸੀਂ ਨੇ ਜ਼ਰੂਰ ਸੁਣਨੀ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹੋ, ਉਹ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਅਤੇ ਕੁੜੀਆਂ ਕਤਰੀਆਂ ਮਾਈਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।